ਸਾਨੂੰ ਬਾਹਰ ਕੱਢਣ ਦੇ।
ਨਾ ਅੰਦਰ ਵੜਨ ਦਿੰਦੇ ਸਾਨੂੰ।
ਇਹਨਾਂ ਨੇ ਧੱਕਾ ਮਾਰ
ਸਰ, ਤੁਸੀਂ ਕ- ਕੁੜੀ ਬਾਹਰ ਕੱਢੀ ਜਾਂਦੇ, ਮਾਂ ਨੂੰ ਬਾਹਰ ਕੱਢੀ ਜਾਂਦੇ, ਮਾਮੇ ਨੂੰ ਬਾਹਰ ਕੱਢੀ ਜਾਂਦੇ।
ਡਾਕਟਰ ਨਹੀਂ ਅੰਦਰ ਵੜਨ ਦਿੰਦੀ ਡਾਕਟਰ।
ਮੈਂ ਮੈਂ ਉਹ ਮੈਂ ਪੂਰੀ ਹੁੰਦੀ ਆ, ਮੈਡਮ ਹੁਣ ਪੂਰੀ ਹੁੰਦੀ ਆ।
ਇਹ ਕੁੜੀ ਸਾਡੀ ਕਸਟਡੀ ਆ, ਕੁੜੀ ਉਦੋਂ ਦਵਾਂਗੇ ਇੱਕ ਸੌ ਚੁਰੰਜਾ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰ ਕਰਾ ਕੇ ਬਿਆਨ ਤੇ ਫੇਰ ਦਵਾਂਗੇ।
ਸਰ, ਪੁਲਿਸ ਸਾਨੂੰ ਧੱਕੇ ਮਾਰਦੀ ਉਹ ਯਾਰ, ਪੁਲਿਸ ਸਾਨੂੰ ਮਾਰਦੀ, ਉਹਨੇ ਮਾਰਨੀ ਆ ਉਹਨੂੰ ਅੰਦਰ ਜਾ ਕੇ ਚਪੇੜਾ ਮਾਰੋ। ਸਰ, ਚਪੇੜ ਝੂਠ ਹੈ ਸਰਾਸਰ ਝੂਠ ਹੈ। ਚਪੇੜ ਕੋਈ ਕੈਮਰੇ ਲੱਗੇ, ਕੋਈ ਚਪੇੜ ਕਿਸੇ ਨੇ ਚਪੇੜ ਮਾਰੀ।
ਕਿੰਨੇ ਮਾਰਿਆ ਕੁੜੀ ਨੂੰ? ਇਹਨਾਂ ਵੱਲ ਦੀ ਇੱਕ ਮਿੰਟ ਬੰਦ ਕਰੋ ਭਾਜੀ।
ਸਰਾਸਰ ਝੂਠ ਹੈ।
ਕੁੜੀ ਦੀ ਮਾਂ ਨੂੰ ਅੰਦਰ ਲਾ ਕੇ ਬਾਹਰ ਬਾਹਰ
ਇੱਕੋ ਜਗ੍ਹਾ ਜਾਵੇ ਅੰਦਰ।
ਸਾਰੇ ਝੂਠ ਬੋਲਣ ਡਏ। ਇਹਨੇ ਮੈਨੂੰ ਖੁਦ ਧੱਕਾ ਮਾਰ ਕੇ ਕੱਢਿਆ। ਮੈਂ ਕਿਹਾ ਮੈਂ ਕੱਲੀ ਰਹਿੰਦੀ, ਇਹਨੇ ਕੱਢਿਆ ਮੈਂ ਦੱਸ।
ਕਹਿ ਕੁੜੀ ਦੀ ਮਾਂ।
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ। ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ।
ਅੱਛਾ, ਵਕੀਲ ਅੰਦਰ?
ਆ ਵਕੀਲ ਅੰਦਰ ਉਹਨਾਂ
ਇਹ ਕਾਹਦਾ ਅਫਸਰ ਹੈ ਜਿਹੜਾ ਇਨਸਾਫ ਨਹੀਂ ਦਵਾ ਸਕਦਾ? ਇਹਨੇ ਮੈਨੂੰ ਖੁਦ ਧੱਕਾ ਮਾਰ ਕੇ ਕੱਢਿਆ। ਮੈਂ ਕਿਹਾ ਮੈਂ ਕੱਲੀ ਰਹਿੰਦੀ, ਇਹਨੇ ਕੱਢਿਆ। ਕਾਹਦਾ ਅਫਸਰ ਹੈ?
ਨਹੀਂ, ਤੁਹਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੇ।
ਇਨਸਾਫ ਨਹੀਂ ਮਿਲਿਆ ਸਾਨੂੰ।
ਸਾਨੂੰ ਸਰ ਧੱਕੇ ਮਾਰਨ ਦੇ, ਬਾਹਰ ਕੱਢਣ ਦੇ ਸਾਨੂੰ। ਸਾਡੀ ਸਰੇਆਮ ਕੋਈ ਸੁਣਾਈ ਨਹੀਂ ਹੁੰਦੀ, ਗੁੰਡਾਗਰਦੀ ਹੁੰਦੀ ਆ।
ਅੱਛਾ, ਵਕੀਲ ਅੰਦਰ ਆ, ਪੁਲਿਸ ਵਾਲੇ ਅੰਦਰ?
ਸਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੁੰਦੀ ਆ, ਸ਼ਰੇਆਮ ਗੁੰਡਾ। ਇਹਨਾਂ ਸਰ ਗੁੰਡੇ ਸੱਦੇ, ਸ਼ਰੇਆਮ ਗੁੰਡਾਗਰਦੀ ਹੁੰਦੀ ਆ। ਗੁੰਡੇ ਸੱਦੇ ਇਹਨਾਂ, ਗੁੰਡੇ ਸੱਦੇ ਸਰ, ਸ਼ਰੇਆਮ ਧੱਕਾ।
ਇਹੀ ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ, ਇਹ ਸਿਕਿਉਰਿਟੀ ਦਿੱਤੀ ਹੋਈ ਆ।
ਸਰ, ਸਿਕਿਉਰਿਟੀ।
ਹਾਂ।
ਇਹ ਕੁੜੀ ਦੀ ਉਮਰ ਕਿੰਨੀ ਹੈ?
ਭਾਈ, ਪਤਾ ਕੀ ਆ?
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਜਿਹੜੀ ਆ ਸਤਾਰਾਂ ਸਾਲ ਤੇ ਕੁਛ ਮਹੀਨੇ ਆ, ਸਮਝ ਲੱਗੀ?
ਹੱਥ ਲੈ ਕੇ।
ਉਹ ਹਾਂ, ਇੱਕ ਮਿੰਟ। ਉਹ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ, ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ, ਸਮਝ ਲੱਗੀ?
ਕੁੜੀ ਯਾਰ ਗੱਲ।
ਦੱਸੋ, ਬੋਲ ਬੋਲੋ।
ਤੇ ਕੁੜੀ ਨਾਬਾਲਗ ਹੈ ਤੇ ਕੁੜੀ ਦੇ ਮਾਪੇ ਦੇ ਬਿਆਨਾਂ
ਯਾਰ, ਸਾਰੇ ਥੋੜੇ ਅੰਦਰ ਵੜ ਜਾਣੇ ਆ, ਉਹ ਸਾਰੇ ਥੋੜੇ ਅੰਦਰ ਵੜ ਜਾਣੇ, ਇੱਕ ਤਾਂ ਚੱਲ ਜੇ, ਇੱਕ ਦੋ ਜਾਂ ਸਾਰੇ ਨਾ ਅੰਦਰ ਵੜੋ ਸਾਰੇ। ਨਹੀਂ ਨਹੀਂ ਯਾਰ, ਨਹੀਂ।
ਕੁੜੀ ਦੇ ਮਾਂ ਯਾਰ, ਇੱਕ ਮਿੰਟ ਯਾਰ, ਗੱਲ ਕਰਨ ਦਿਓ।
ਕੁੜੀ ਦੀ ਇੱਕੋ ਇੱਕੋ ਜਾਣਾ ਜਾਵੇ ਨਾ, ਸਾਰੇ ਅੰਦਰ ਵੜ ਜਾਂਦੇ ਨੇ ਇਹ। ਹਾਂ, ਇੱਕੋ ਜਾਣਾ ਬਸ।
ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਕੀ?
ਕੁੜੀ ਦੀ ਮਾਂ ਦੇ ਬਿਆਨ ਲਏ?
ਕਾਹਦੇ ਬਿਆਨ ਲੈਣੇ?
ਕੁੜੀ ਮਾਪੇ ਦੇ ਬਿਆਨ ਚੱਲੇ ਆ।
ਕਾਹਦੇ ਕੁੜੀ ਦੇ ਕੀ?
ਕੁੜੀ ਨਾਬਾਲਗ ਕੁੜੀ ਦੇ ਬਿਆਨ ਚੱਲਦੇ ਆ।
ਯਾਰ, ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ।
ਨਹੀਂ ਸਰ, ਬਿਆਨ ਲਏ।
ਛਿਹੱਤਰ ਨੂੰ ਪਰਚਾ।
ਪਰਚਾ ਕਿਹਦੇ ਵੱਲੋਂ ਦਰਜ ਹੋਇਆ?
ਆ ਕੀ ਆ?
ਦੋ ਮਹੀਨੇ ਪਹਿਲਾਂ ਤੁਸੀਂ ਘਰ ਛੱਡ ਕੇ ਗਏ ਸੀ, ਕੀ ਮਸਲਾ ਕੀ ਹੈ?
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੀ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ, ਜਦੋਂ ਮੈਂ ਸੋਲਾਂ ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ ਸਾਢੇ ਸਤਾਰਾਂ ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ। ਮੇਰੇ ਘਰ ਦੇ ਬੇਸ਼ੱਕ।
ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਪ- ਸਹੁਰੇ ਘਰ ਹੀ ਜਾਣਾ ਤੇ ਕੱਲ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ।
ਕਿਹੜੇ ਮੁੰਡੇ ਨਾਲ ਗਏ?
ਅੱਛਾ, ਨਾਨ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡਾ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਕਰਦੇ, ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ?
ਹਾਈ ਕੋਰਟ ਦਾ ਮਿਲੇਗਾ ਆਰਡਰ ਹੈ ਅੰਕਲ ਕੋ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪੁਲਿਸ ਪ੍ਰੋਟੈਕਸ਼ਨ ਲਈ ਕੀ ਚੱਕਰ ਕਰਾਇਆ ਤੁਸੀਂ?
ਨਹੀਂ, ਅਜੇ ਨਹੀਂ।
ਤੁਹਾਨੂੰ ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਝ ਨਹੀਂ ਪੁੱਛਿਆ ਉਹਨਾਂ ਨੇ, ਕੁਝ ਨਹੀਂ ਦੱਸਿਆ ਤੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਕਿ ਵਿਆਹ ਸਾਡਾ ਹੋਇਆ ਏ। ਅੰਕਲ ਅੰਕਲ ਕੋ ਸਾਰੇ ਪ੍ਰੋਟੈਕਸ਼ਨ। ਚੰਡੀਗੜ੍ਹ।
ਉਮਰ ਦੇ ਚ ਹੋ ਸਕਦਾ।
ਬਸ ਵਿਆਹ ਤੁਹਾਡੇ ਕੀ ਸਾਲ ਦੀ ਉਮਰ, ਤੁਹਾਡਾ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ?
ਅੰਕਲ ਨੂੰ ਪਤਾ, ਅੰਕਲ ਕੋ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
ਚੰਡੀਗੜ੍ਹ।
ਨਹੀਂ ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕੋਈ, ਅਹ, ਕਰਾਇਆ ਕੋਈ ਜਾਂ ਚਰਚ ਕੋਈ ਜਾ ਕੇ?
ਨਿਕਾਹ ਕਰਵਾਇਆ ਸੀ।
ਨਿਕਾਹ ਕਰਵਾਇਆ, ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ?
ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋ ਪਤਾ ਹੋਣਾ, ਮੈਨੂੰ ਨੀ ਪਤਾ।
ਨਿਕਾਹ ਕੀ ਨਾਂ ਕੀ ਅੰਕਲ ਦਾ?
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਇਹਦਾ ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਅੱਛਾ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ ਚੰਡੀਗੜ੍ਹ ਹੋਇਆ ਨਾ?
ਹਾਂਜੀ।
ਇਹ ਤਾਂ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ, ਉੱਥੇ ਚੰਡੀਗੜ੍ਹ ਜਾ ਕੇ?
ਚੰਡੀਗੜ੍ਹ ਕਰਵਾਇਆ।
ਨਿਕਾਹ ਵੀ ਚੰਡੀਗੜ੍ਹ ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਤਾ ਤੇ ਫਿਰ ਕਿੱਥੇ ਜਾਓਗੇ?
ਨਹੀਂ। ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ?
ਨਹੀਂ ਵਿਗੜਦੀ, ਮੈਂ ਕਹਿੰਨੀ ਆ ਨਾ, ਮੈਂ ਨਹੀਂ ਵਿਗੜਦੀ।
ਬਹੁਤ ਜਣਿਆਂ ਦੀ ਵਿਗੜਦੀ ਆ।
ਪਰ ਹਾਂ, ਮੈਂ ਕਹਿੰਨੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ, ਕਿੱਥੇ ਜਾਓਗੇ?
ਖਤਰਾ ਮੇਰੇ ਮਾਂ ਪਿਓ ਤੋਂ, ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਠੀਕ ਹੈ।
ਮੇਰੀ ਬੇਟੀ ਆ, ਮੁੰਡਾ ਕੱਢ ਕੇ ਲੈ ਗਿਆ ਸੀਗਾ।
ਕੀ ਨਾਂ ਤੁਹਾਡੀ ਕੁੜੀ ਦਾ?
ਸਮਾਈਲ।
ਕੀ ਨਾਮ ਮੁੰਡੇ ਦਾ, ਕੀ ਨਾਂ ਜਿਹੜਾ ਕੱਢ?
ਮੁੰਡੇ ਦਾ ਨਾਂ ਰੋਹਿਤ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
ਦੋ ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ ਸਾਰਾ ਦੱਸੋ।
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ ਸਤਾਰਾਂ ਸਾਲਾਂ ਦੀ।
ਸਤਾਰਾਂ ਸਾਲਾਂ ਦੀ?
ਹਾਂਜੀ।
ਤੇ ਮੁੰਡਾ?
ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ।
ਪਏ ਤਾਂ ਰਾਤੀ ਪਏ ਕਿਸੇ ਦੇ ਆ ਗਏ ਤੇ
ਪੈਂਦੇ ਹੱਥੀ ਪੈਣ ਹੱਥੀ ਪੈਣ ਤੀਕਾ ਗਏ ਆ ਗਏ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਆ।
ਮੌਕੇ ਤੇ ਪੁਲਿਸ ਵਾਲੇ ਉਹਨਾਂ ਨੇ ਕੋਈ ਰੋਕਿਆ ਨਹੀਂ?
ਵੇਖਣ ਡੇ ਸੀਗੇ। ਹਾਂਜੀ।
ਮੈਂ ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ।
ਹਾਂਜੀ।
ਕੱਢਿਆ ਪਿਆ, ਉਹਦਾ ਤਾਂ ਕੁਝ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਕੀ ਮੰਗ ਕੀ ਕਰਦੇ ਹੋ?
ਸਾਡੀ ਕੁੜੀ ਸਾਨੂੰ ਮਾ- ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤੇ ਮੁੰਡੇ ਨੂੰ ਸਜ਼ਾ ਹੋਵੇ।
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮਸਲਾ ਹਾਲ ਹੈ, ਮੈਂ ਕੁੜੀ ਦਾ ਜੀਜਾ ਹਾਂ। ਕੁੜੀ ਨੂੰ ਅੱਜ ਨਾ ਜੱਜ ਸਾਹਿਬ ਨੇ ਲਿਖਿਆ ਇੱਥੇ ਕੀਤਾ ਵੀ ਕੋਰਟ 'ਚ ਪੇਸ਼ ਹੋਵੇ। ਕੁੜੀ ਥਾਣੇ ਆਈ ਦੋਵਾਂ ਮਹੀਨਿਆਂ ਬਾਅਦ। ਕੁੜੀ ਕੁੜੀ ਆਈ ਦੋਵਾਂ ਮਹੀਨਿਆਂ ਬਾਅਦ ਥਾਣੇ। ਕੁੜੀ ਜੋ ਕੋਰਟ ਥਾਣੇ ਕੋਰਟ 'ਚ ਆ ਗਈ ਆ। ਕੋਰਟ 'ਚ ਇਹ ਮੁੰਡੇ ਵਾਲੇ ਮਗਰ ਆਏ ਪੰਦਰਾਂ ਵੀਹ ਜਣੇ, ਕ- ਕਚਹਿਰੀ 'ਚ ਨਾਲ ਇਹਨਾਂ ਦਾ ਵਕੀਲ ਆ। ਕੁੜੀ ਇਹਨਾਂ ਹੱਥੋਂ ਪਾਈ ਸਾਡੇ ਨਾਲ ਹੋਏ ਆ। ਕੁੜੀ ਸਾਡੇ ਕੋਲ ਖੋਹਣ ਦੀ ਕੋਸ਼ਿਸ਼ ਇਹਨਾਂ ਕੀਤੀ ਹੈ। ਸਾਨੂੰ।
ਇਹਨਾਂ ਧੱਕੇ ਧੁੱਕੇ ਵੀ ਮਾਰੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਬੇਨਤੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਕਿੰਨੇ ਮੁੰਡੇ ਹੁਣ ਕਿੰਨੇ ਪਵਾਏ ਇੱਥੇ?
ਕੁੜੀ ਰਾਜੀ ਜਾਣ ਨੂੰ ਉਹਨਾਂ ਨਾਲ?
ਮੁੰਡੇ ਵਾਲਿਆਂ ਪਵਾਏ ਆ ਜੀ।
ਕੀ ਨਾਂ ਕੀ ਮੁੰਡੇ ਵਾਲਿਆਂ ਦਾ?
ਕੁੜੀ ਰਾਜੀ ਉਹਨਾਂ ਨਾਲ?
ਕੁੜੀ ਨਾਲ ਗੁੰਮਰਾਹ ਕੀਤਾ ਉਹਨਾਂ ਨੂੰ, ਕੁੜੀ ਨੂੰ ਉਹਨਾਂ ਨੇ ਗੁੰਮਰਾਹ ਕੀਤਾ, ਉਹਨਾਂ ਨੇ ਪੜ੍ਹਾਇਆ ਡੇਢ ਮਹੀਨਾ ਕੁੜੀ, ਦੋ ਮਹੀਨੇ।
ਕਿੰਨੀ ਉਮਰ ਕੁੜੀ ਦੀ?
ਕੁੜੀ ਦੀ ਸਤਾਰਾਂ ਸਾਲ ਤਿੰਨ ਮਹੀਨੇ ਉਮਰ ਹੈ। ਕੁੜੀ ਕੁੜੀ ਠੀਕ ਨਹੀਂ ਆ, ਕੁੜੀ ਉਹਨਾਂ ਗੁੰਮਰਾਹ ਨਾ ਕੀਤਾ, ਕੁੜੀ ਬੋਲੀ ਵੀ ਉਹਨਾਂ ਦੀ ਬੋਲਦੀ ਆ।
ਕੁੜੀ ਨੂੰ ਕੁਛ ਦਿੰਦੇ।
ਮੇਰੀ ਬੇਨਤੀ ਆ।
ਮੁੰਡੇ ਵਾਲਿਆਂ ਦਾ ਕੀ ਨਾਂ ਜੀ?
ਮੁੰਡੇ ਵਾਲਿਆਂ ਦਾ ਨਾਂ, ਪਿਓ ਦਾ ਨਾਂ ਡੇਵਿਡ ਮਸੀਹ ਆ, ਮੁੰਡੇ ਦਾ ਨਾਂ ਰੋਹਿਤ ਉਰਫ ਧੀਰ ਰੋਤੀ।
ਕਿੱਥੋਂ ਰਹਿਣ ਕਿੱਥੋਂ ਰਹਿਣ ਵਾਲੇ?
ਨਾ ਕਲਾਂ ਦੇ, ਪਿੰਡ ਨਾ ਕਲਾਂ।
ਠੀਕ, ਤੁਸੀਂ ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਸਾਡੀ ਮੰਗ ਆ ਵੀ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੁੜੀ ਦਾ ਮਾਮਾ ਵਾ ਤੇ ਉਸ ਤੋਂ ਬਾਅਦ ਇੱਥੇ ਕਚਹਿਰੀ ਲੈ ਗਏ ਹਾਂ। ਉਦੋਂ ਮੁਲਾਜ਼ਮ ਨਹੀਂ ਸੀ ਆਏ ਨਾਲ, ਮੈਡਮ ਆਏ ਸੀ ਨਾਲ, ਉਹ ਲੈ ਗਏ ਸੀ ਨਾਲ ਮੁੰਡੇ। ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ, ਫਿਰ ਹੁਣ ਇੱਥੇ ਸਿਵਲ ਹਸਪੀਟਲ ਮੁਲਾਜ਼ਮ ਆਏ ਆ ਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ।
ਕਿੰਨੇ ਮੁਲਾਜ਼ਮ ਅਹ ਕਿੰਨੇ ਮੁੰਡੇ ਆਏ ਸੀ?
ਮੁੰਡੇ ਘੱਟ ਤੋਂ ਘੱਟ ਦਸ ਜਣੇ ਸੀ।
ਕੀ ਕਾਰਨ ਕੀ ਹੈ ਮੁੰਡੇ ਆਉਣ ਦਾ?
ਮੁੰਡੇ ਸਾਡੇ ਗਲ ਪੈ ਉਹ ਮੁੰਡੇ ਸਾਡੇ ਗਲ ਪੈਣ ਤੋੜੀ ਗਏ, ਕੁੜੀ ਖੋਹਣ ਤੋੜੀ ਗਏ ਆ।
ਇੱਕ ਮਿੰਟ ਵੀਰੇ, ਇੱਕ ਮਿੰਟ, ਪਹਿਲੇ ਕਰ ਲੈਂਦੇ ਨੇ।
ਕੀ ਕੁੜੀ ਦਾ ਕੀ ਮਸਲਾ ਸੀ ਤੁਹਾਡੀ ਦਾ?
ਕੁੜੀ ਸਰ, ਕੁੜੀ ਗਮਰਾ ਇਹਨਾਂ ਵੀ ਲੈ ਗਏ ਮੁੰਡੇ, ਚਲ ਗਈ ਸੀ ਮੁੰਡੇ।
ਕੁੜੀ ਚਲ ਗਈ ਸੀ ਇਹਨਾਂ ਦੇ ਮੁੰਡੇ ਨਾਲ ਚਲ ਗਈ।
ਹਾਂਜੀ।
ਮੈਂ ਤਾਂ ਹੁਣ ਆਇਆ ਜੀ, ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ, ਮੇਰੇ ਹੁਣ ਤੱਕ ਝਗੜਾ ਨਹੀਂ ਹੋਇਆ ਕੋਈ ਵੀ। ਤੇ ਇਹ ਹੈ ਵੀ ਉੱਥੇ ਡ- ਆਪਣਾ ਪਰਚਾ ਦਰਜ ਹੋਇਆ ਮਜੀਠੇ ਪਝੱਤਰ ਨੰਬਰ ਪਝੱਤਰ ਬੜਾ ਚੌਵੀ, ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਆ ਤੇ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕੀਤੀ ਇੱਕ ਸੌ ਚੌਂਹਠ ਦੇ ਬਿਆਨਾਂ ਵਾਸਤੇ ਤੇ ਮੈਡੀਕਲ ਵਾਸਤੇ ਲੈ ਕੇ ਆਏ।
ਕੀ ਕਾਰਨ ਕੀ ਕੁੜੀ ਕੀ ਕਾਰਨ ਕੀ ਕਿਤੇ ਕਿਸੇ ਨਾਲ ਗਈ ਸੀ? ਕੀ ਮੈਟਰ ਕੀ ਹੈ ਤੁਹਾਡਾ?
ਕੁੜੀ ਗ- ਲ- ਲੜਕੀ ਗਈ ਸੀ, ਕਿਸੇ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ।
ਕੀ ਨਾਂ ਕੀ ਮੁੰਡੇ ਦਾ? ਤੇ ਪਰਚਾ ਹੁਣ ਦਰਜ ਹੋ ਗਿਆ ਜੀ?
ਪਰਚਾ ਹੋ ਗਿਆ।
ਹੁਣ ਕਿਹੜੇ ਇੱਥੇ ਆ ਕੇ ਮੁੰਡੇ ਪਏ ਆ, ਕੁੜੀ ਵਾਲਿਆਂ ਨੂੰ ਹੰਗਾਮਾ ਕੀਤਾ ਸਿਵਲ ਹਸਪਤਾਲ।
ਨਹੀਂ ਮੇਰੇ ਵੇਖੋ, ਮੇਰੀ ਗੱਲ ਸੁਣੋ, ਮੈਂ ਹੀ ਤੇ ਤੁਰੇ ਆਏ, ਸਾਡੇ ਸਾਹਮਣੇ ਤਾਂ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਆ ਪਈ ਉਹ ਤੇ ਚ- ਮਾੜਾ ਮੋਟਾ ਕਰਦੇ ਪਏ ਸੀ, ਅਸੀਂ ਉਹਨਾਂ ਨੂੰ ਫੜ ਵਟਾ ਕੇ ਭੇਜਤਾ, ਆਪੋ ਆਪਣੇ ਥਾਂ ਵੀ ਜਾਓ ਤੁਸੀਂ ਬਸ। ਇਹੀ ਗੱਲ।
ਤੇਰਾ ਮਤਲਬ ਮੁੰਡੇ ਆਏ ਸੀ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਕਿਉਂ ਮੈਂ ਹੁਣ ਤੁਰਿਆ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਤੇ।
ਪਰ ਤੁਹਾਡੇ ਮੁਲਾਜ਼ਮ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ ਨਾ, ਨਾਲ ਆਏ ਸੀ ਤੇ ਮੁਲਾਜ਼ਮ ਤੁਹਾਡੇ।
ਹਾਂਜੀ, ਜਿਹੜੇ ਉਹ ਖਲੋਤੇ ਆ ਨਾ, ਉਹਨਾਂ ਦੀ ਅਸੀਂ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਵੀ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ, ਪਰ ਝਗੜਾ ਨਹੀਂ ਕੋਈ ਵੀ ਹੋਇਆ।
ਜਗਜੀਤ ਸਿੰਘ ਐਡਵੋਕੇਟ।
ਹਾਂਜੀ।
ਹਾਂਜੀ ਸਰ ਜੀ, ਅੱਜ ਕੁੜੀ ਦਾ ਇੱਥੇ ਮੈਡੀਕਲ ਹੋ ਰਿਹਾ, ਕੀ ਕਾਰਨ?
ਅਸੀਂ ਇੱਕ ਪੁਲਿਸ ਪ੍ਰੋਟੈਕਸ਼ਨ, ਹਾਂਜੀ, ਕੁੜੀ ਦਾ ਮੈਡੀਕਲ ਕਰਾਉਣ ਆਏ ਸੀਗੇ। ਹਾਂਜੀ, ਕੁ- ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ from the Honourable Punjab and Haryana High Court, ਜਿਸ ਨੂੰ ਜਿਸ ਦੀ ਵਾਇਲੇਸ਼ਨ ਹੁੰਦੀ ਵੇਖ ਕੇ ਮੈਨੂੰ ਸੱਦਿਆ ਗਿਆ।
ਹੂੰ
ਮੈਂ ਆਇਆ ਵੀ ਕਿਉਂ ਵਾਇਲੇਸ਼ਨ ਹੋ ਰਹੀ ਆ। ਇਹ ਵਾਇਲੇਸ਼ਨ ਵਾਸਤੇ ਮੈਂ ਏਐਸਆਈ ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇੱਥੇ ਝਗੜਾ ਹੋਣ ਲੱਗਾ ਜੇ।
ਹੂੰ
ਏਐਸਆਈ ਆਇਆ, ਉਹਨਾਂ ਮੈਨੂੰ ਬੁਲਾਇਆ, ਮੈਂ ਅੰਦਰ ਗਿਆ ਵੀ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ, ਇਹਨੂੰ ਪ੍ਰੋਪਰ ਮੇਨਟੇਨ ਕਰੋ। ਹੋਰ ਦੱਸੋ।
ਸਰ, ਸਾਨੂੰ ਪਤਾ ਲੱਗਿਆ ਸੀ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ, ਕੀ ਕਾਰਨ ਕੀ?
ਮੈਂ ਕਹਿੰਦਾ ਮੁੰਡੇ ਵਾਲੀ ਸਾਈਡ ਤੋਂ ਲਿਖ ਲਓ। ਹਾਂਜੀ, ਮੈਂ ਬਤੌਰ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ, ਅਸੀਂ ਬਤੌਰ ਲੀਗਲੀ ਫਰਟਰਨਿਟੀ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ।
ਤੇ ਤੁਹਾਨੂੰ ਪਤਾ ਵੀ ਜਿਹੜੀ ਨਾਬਾਲਗ ਹੈ ਕੁੜੀ, ਉਹਨੂੰ ਫੁੱਲ ਪ੍ਰੋਟੈਕਸ਼ਨ ਮਿਲ ਸਕਦੀ ਇਸ ਤਰ੍ਹਾਂ?
ਮੈਂ ਕਿਹਾ ਮਿਲੀ ਹੋਈ ਆ।
ਠੀਕ।
ਮਿਲੀ ਹੋਈ ਆ। ਦੁਬਾਰਾ ਬੋਲਾਂ ਫੇਰ, ਮਿਲੀ ਹੋਈ ਆ।
ਠੀਕ ਹੈ।
ਹੋਰ ਦੱਸੋ।
ਨਹੀਂ, ਸਤਾਰਾਂ ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ?
ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ, ਆਨਰੇਬਲ ਹਾਈ ਕੋਰਟ ਕੋ ਕੁਐਸਚਨ ਕਰੋ, ਮੇਰਾ ਨਹੀਂ ਕੁਐਸਚਨ।
ਉਹਨਾਂ ਵੱਲੋਂ ਹੀ ਆਏ ਹੋ ਨਾ?
ਮੈਂ ਉਹਨਾਂ ਵੱਲੋਂ ਆਇਆ। ਮਿਲੀ ਹੋਈ ਆ ਨਾ?
ਕਾਨੂੰਨ ਹੈ ਇਸ ਚੀਜ਼ ਦਾ ਵੀ।
ਮਿਲੀ ਹੋਈ ਆ ਨਾ?
ਇਹੋ ਤੇ ਗੱਲ ਆ।
ਤੁਸੀਂ ਕੌਣ ਆ ਮੈਨੂੰ ਕਾਨੂੰਨ ਪੁੱਛਣ ਵਾਲੇ?
ਨਹੀਂ ਨਹੀਂ, ਆਪਾਂ
ਤੁਸੀਂ ਨਹੀਂ ਨਹੀਂ ਪੁੱਛ ਸਕਦੇ, ਇਹ ਲੀਗਲ ਕੁਐਸਚਨ ਲੀਗਲ ਕੁਐਸਚਨ ਨਹੀਂ ਤੁਸੀਂ ਕਰ ਸਕਦੇ।
ਬਿਆਨ ਲੈ ਰਹੇ ਆ। ਘਰਦਿਆਂ ਨੇ ਜੋ ਦੱਸਿਆ ਨੂੰ, ਉਹਨਾਂ ਨੇ ਬਿਆਨਾਂ ਵਿੱਚ ਦੱਸਿਆ ਨੂੰ ਬੜਾ ਕੁਝ। ਅਸੀਂ ਉਹਦੇ ਬਿਆਨ ਤੇ ਤੁਹਾਨੂੰ ਬਿਆਨ ਕਰ- ਤੁਹਾਨੂੰ ਪੁੱਛ
ਮੈਂ ਚੰਗਾ ਜ਼ਰੂਰ ਕਰੋ। ਨਹੀਂ, ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲੀ ਹੈ। ਆਹ ਆਨਰੇਬਲ ਹਾਈ ਕੋਰਟ ਦਾ ਕੰਮ ਹੈ, ਮੇਰਾ ਕੰਮ ਹੈ।
ਸਾਨੂੰ ਪ- ਤੁਸੀਂ ਵਕੀਲ ਜੇ, ਤੁਸੀਂ ਉਹਦੇ ਪਟੀਸ਼ਨ ਦਾਇਰ ਕੀਤੀ ਹੋਈ ਨਾ?
ਤੁਸੀਂ ਮੌਕੇ ਤੇ ਲੜਾਈ ਹੋ ਰਹੀ,
ਪਟੀਸ਼ਨ ਦਾਇਰ ਕਰਕੇ
ਮੈਂ ਪਟੀਸ਼ਨ ਦਾਇਰ ਕੀਤੀ, ਕਿਸੇ ਹੋਰ ਨੇ ਕੀਤੀ। ਮੈਂ ਆਰਡਰ ਲਿਆ।
ਹਾਂਜੀ।
ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ, ਇੱਥੇ ਕੋਈ ਮਰਡਰ ਵੀ ਹੋ ਸਕਦਾ ਜੇ, ਤਾਂ ਹੀ ਆਇਆ। ਪਰ ਜਿਹੜੇ ਪੁਲਿਸ ਪ੍ਰੋਟੈਕਸ਼ਨ ਆ,
ਤੁਹਾਨੂੰ ਤੁਹਾਨੂੰ ਪਤਾ ਤਾਂ ਹੋਏਗਾ ਨਾ ਵੀ ਕਿਉਂ ਮਿਲੀ ਹੈ, ਕਾਰਨ ਤੇ ਇਹਨਾਂ ਦੱਸ ਸਕਦੇ ਨਾ ਵੀ ਜੇ ਇੱਕ ਨਾਬਾਲਗ ਨੂੰ ਜਿਹੜੀ ਮਿਲੀ ਆ।
ਇਹ ਨਾ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ।
ਹਾਂਜੀ।
ਪਹਿਲੀ ਗੱਲ ਸੁਣ ਲਓ ਵੀ ਉਹਨਾਂ ਕਿਉਂ ਦਿੱਤੀ ਆ, ਕਿਵੇਂ ਦਿੱਤੀ ਆ।
ਨਹੀਂ, ਤੁਸੀਂ ਕਾਨੂੰਨ ਦੱਸ ਦਿਓ, ਕਿਹੜਾ ਕਾਨੂੰਨ ਹੈਗਾ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ? ਆਪਾਂ ਤੁਹਾਨੂੰ ਉਹ ਪੁੱਛਣਦੇ ਆ।
ਆਨਰੇਬਲ ਹਾਈ ਕੋਰਟ ਆਨਰੇਬਲ ਹਾਈ ਕੋਰਟ ਕੋ ਪਾਵਰਾਂ ਨੇ, ਭਾਵੇਂ ਪੰਜ ਸਾਲ ਦੇ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ।
ਇਸ ਦਾ ਪਤਾ ਵੀ ਕਿਹੜੀ ਧਾਰਾ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ?
ਕੋਈ ਇੱਕ ਚਾਰ ਸੌ ਬਿਆਸੀ ਥੱਲੇ ਸਿਰਫ ਪ੍ਰੋਟੈਕਸ਼ਨ, ਪੁਲਿਸ ਪ੍ਰੋਟੈਕਸ਼ਨ ਆਪਾਂ ਮੰਗਦੇ ਆ, ਉਹਦੇ ਬਿਹਾਫ ਤੇ ਮਿਲਦੀ ਆ।
ਅੱਛਾ, ਆਪਾਂ ਤੁਹਾਨੂੰ ਉਹ ਪੁੱਛਿਆ ਤੁਹਾਨੂੰ ਆਪਾਂ। ਨਾਬਾਲਗ ਨੂੰ ਮਿਲ
ਮਿਲੀ ਹੋਈ ਆ, ਮਿਲਦੀ ਨਹੀਂ, ਮਿਲ ਨਹੀਂ ਸਕਦੀ, ਮਿਲੀ ਹੋਈ ਆ।
ਠੀਕ ਹੈ।
ਮਿਲੀ ਹੋਈ ਆ। ਮੈਂ ਦੁਬਾਰਾ ਕਹਾਂਗਾ, ਮਿਲੀ ਹੋਈ ਆ।
ਕੁੜੀ ਦਾ ਮੈਡੀਕਲ ਹੋ ਰਿਹਾ?
ਮੈਡੀਕਲ ਹੋ ਰਿਹਾ?
ਹਾਂਜੀ।
ਸਾਰੇ ਗਏ ਆ ਵੀ ਮ- ਕੁੜੀ ਦਾ ਮਾਂ ਪਿਓ ਹੋਰ
ਉਹਨਾਂ ਸਾਰੇ ਨੂੰ ਬਾਹਰ ਕੱਢਦਾ ਕਹਿੰਦੇ।
ਕੁੜੀ ਦਾ ਮਾਂ ਪਿਓ ਸਾਰਾ ਗਿਆ।
ਨਹੀਂ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਤੁਹਾਨੂੰ ਅੰਦਰ ਭੇਜਿਆ ਤੇ ਤੁਸੀਂ ਅੰਦਰ ਗਏ ਤੇ ਬਾਕੀ ਬਾਕੀ ਸਾਰਿਆਂ ਨੂੰ ਬਾਹਰ ਕੱਢੀ ਜਾਂਦੇ।
ਬਿਲਕੁਲ ਠੀਕ ਆ। ਮੈਨੂੰ ਉਹਨਾਂ ਪੁੱਛਿਆ ਡਾਕਟਰ ਸਾਹਿਬ ਨੇ ਕਿ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਹਾਂ?
ਹਾਂਜੀ
ਮੈਂ ਕਿਹਾ ਕੁੜੀ ਦੀ ਮਰਜ਼ੀ ਨਾਲ।
ਹਾਂਜੀ।
ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ, ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ।